ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਸੋਹਣੇ ਕਲਰ ਪ੍ਰਿੰਟ ਲੈ ਕੇ ਆਏ ਹਾਂ। ਪਸ਼ਮੀਨਾ ਦੇ ਪਿਓਰ ਵਾਲੇ ਸੂਟ ਨੇ ਜੀ, ਬੰਬੇ ਦੇ ਪਸ਼ਮੀਨਾ ਸਾਰੇ ਜਿਹੜੇ ਸੂਟ ਲੈ ਕੇ ਆਏ ਹਾਂ। ਪ੍ਰਾਈਸ ਸੀਗਾ ਸਾਰਿਆਂ ਦਾ 3300, ਬਟ ਅੱਜ ਅਸੀਂ ਤੁਹਾਨੂੰ ਸਾਰੇ ਸੂਟ ਜਿਹੜੇ ਨੇ ਵੀ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਸੂਟ ਇਹਨਾਂ ਚੋਂ ਸੈੱਟ ਦਿਖਾਇਆ ਹੋਇਆ, ਉਹ 2800 ਦਾ ਸੀਗਾ ਤੇ ਉਹ ਵੀ ਅੱਜ ਅਸੀਂ ਤੁਹਾਨੂੰ ਸਾਰੇ ਸੂਟ 2500 ਦੇ ਦੇ ਰਹੇ ਹਾਂ। ਸ਼ਿਪਿੰਗ ਐਕਸਟਰਾ ਰਹੂਗੀ ਜੀ ਸਾਰੇ ਸੂਟਾਂ ਦੇ। ਤੇ ਬਾਕੀ ਬਹੁਤ ਪਿਆਰੀ ਜਿਹੀ ਕਲੈਕਸ਼ਨ ਆ, ਉਮੀਦ ਕਰਦੀ ਹਾਂ ਤੁਹਾਨੂੰ ਵੀ ਸਾਰਿਆਂ ਨੂੰ ਸੂਟ ਇਹਨਾਂ ਦੇ ਕਲਰ, ਪ੍ਰਿੰਟ, ਡਿਜ਼ਾਈਨ ਪਸੰਦ ਆਉਣਗੇ। ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਆ, ਉਹ ਜਦੋਂ ਤੁਹਾਡੇ ਹੱਥ 'ਚ ਆਏਗਾ ਤੁਹਾਨੂੰ ਉਸ ਟਾਈਮ ਪਤਾ ਲੱਗ ਜਾਏਗਾ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਅੱਜ ਦੀ ਵੀਡੀਓ 'ਚੋਂ ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਉਹਦੀ ਪਿਕ ਸੈਂਡ ਕਰ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ, ਤੁਸੀਂ ਦੇਖ ਹੀ ਲੈਣੇ। ਦੇਖੋ ਇਹ ਜਿੱਦਾਂ ਇਹ ਪਿਆ ਹੀ ਦੇਖ ਲਓ ਪਹਿਲਾਂ ਡਿਜੀਟਲ ਪ੍ਰਿੰਟਿੰਗ ਇਹਨਾਂ ਦੇ ਇੱਕ ਇੱਕ ਦੇ ਵਿੱਚ ਇੱਦਾਂ ਤੁਹਾਨੂੰ ਬਲੈਕ ਆ ਤੇ ਇਹ ਆ ਗਿਆ ਥੋੜ੍ਹਾ ਜਿਹਾ ਮਸਟਰਡ ਜਿਹੀ ਟੋਨ ਤੇ ਪਰਪਲ ਆ ਗਿਆ। ਕਲਰ ਬਹੁਤ ਸੋਹਣੇ ਸੋਹਣੇ ਨੇ ਜੀ, ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਮੈਂ ਤੁਹਾਨੂੰ ਇੱਦਾਂ ਹੀ ਪਏ ਪਏ ਦਿਖਾਉਂਦੀ ਆ। ਇਹਨਾਂ ਦੀਆਂ ਜਿਹੜੀਆਂ ਸਲਵਾਰਾਂ, ਇਹਨਾਂ ਦੀ ਲੁੱਕ ਫੁੱਲ ਸਰਦਾਰੀ ਲੁੱਕ ਆਏਗੀ। ਹਲਕਾ ਫੁਲਕਾ ਤੁਸੀਂ ਮੂਹਰੀਆਂ ਤੇ ਵਰਕ ਕਰਵਾਉਣਾ ਕਰਵਾ ਸਕਦੇ ਹੋ ਜਦੋਂ ਤੁਸੀਂ ਸਟਿਚ ਕਰਵਾਓਗੇ। ਠੀਕ ਹੈ ਜੀ। ਇਹ ਹੈਗਾ ਜੀ ਫਰਸਟ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ, ਫਰੋਜ਼ੀ ਜਿਹੇ ਸ਼ੇਡ ਦੇ ਵਿੱਚ, ਕਲਰ ਪ੍ਰਿੰਟ ਬਹੁਤ ਸੋਹਣਾ ਹੈ। ਠੀਕ ਹੈ ਜੀ, 2.5 ਮੀਟਰ ਦੀ ਸ਼ਰਟ ਹੈ ਇਹ ਤੇ ਨਾਲ ਐਦਾਂ ਹੀ ਦੇਖੋ ਇਹ ਬਹੁਤ ਪਿਆਰਾ ਸੈਲਫ ਪ੍ਰਿੰਟ ਆ। ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ, ਚਾਹੇ ਤੁਸੀਂ ਰਿੰਗ 'ਚ ਨੂੰ ਕੱਢ ਲਓ, ਇੰਨੀ ਜ਼ਿਆਦਾ ਪਿਓਰਟੀ ਹੈ ਇਸ 'ਤੇ। ਠੀਕ ਹੈ ਜੀ, 2.5 2.5 ਮੀਟਰ ਮਿਲੇਗੀ ਸਲਵਾਰ ਵੀ ਤੇ ਇਹਦੀ ਸ਼ਰਟ ਵੀ। ਇਹ ਤੁਹਾਨੂੰ ਵਿਦ ਸ਼ਾਲ ਮਿਲਣਗੇ। ਮੈਂ 1500 ਵਾਲੀ ਵੀਡੀਓ ਪਾਈ ਸੀਗੀ ਵਿਦਆਊਟ ਸ਼ਾਲ, ਸਟਾਲ, ਦੁਪੱਟੇ ਤੋਂ, ਬਹੁਤ ਜ਼ਿਆਦਾ ਡਿਮਾਂਡ ਸੀਗੀ ਉਹਨਾਂ ਪ੍ਰਿੰਟਾਂ ਦੀ ਵੀ, ਪਰ ਇਹ ਉਹ ਪ੍ਰਿੰਟ ਉਸ ਤੋਂ ਵੀ ਬੈਸਟ ਨੇ, ਸਟੱਫ ਵੀ ਤੇ ਨਾਲ ਇਹਨਾਂ ਦੇ ਸ਼ਾਲ ਮਿਲ ਰਹੇ ਨੇ ਜੀ। ਇਹ ਵੀ ਤੁਹਾਨੂੰ ਨਾ ਹੈ ਤਾਂ ਲਾਈਟ weight ਆ ਸ਼ਾਲ ਬਿਲਕੁਲ ਇਹ, ਪਰ ਹੈ ਵੂਲਨ ਸਟਾਈਲ ਦੇ ਵਿੱਚ ਆ ਜੀ। ਪ੍ਰਾਈਸ ਰਹੂਗਾ ਜੀ 2500, ਸ਼ਿਪਿੰਗ ਰਹੂਗੀ ਐਕਸਟਰਾ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ, ਦੇਖੋ ਬਲੈਕ ਦੇ ਉੱਪਰ ਅੰਬੀ ਵਾਲਾ ਪ੍ਰਿੰਟ ਆ, ਬਹੁਤ ਸੋਹਣਾ, ਗ੍ਰੇ ਤੇ ਬਲੈਕ ਦਾ ਕੰਟਰਾਸਟ। ਇਹਦੇ ਨਾਲ ਇਹ ਰਹੇਗੀ ਜੀ ਸਲਵਾਰ। ਸਲਵਾਰ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ, ਤੇ ਨਾਲ ਹੈਗੀ ਜੀ ਇਹ ਵਾਲੀ ਆਪਣੀ ਸ਼ਰਟ, ਅੰਬੀ ਵਾਲਾ ਪ੍ਰਿੰਟ ਆ, ਬਹੁਤ ਪਿਆਰੀ ਅੰਬੀ ਬਣੀ ਹੋਈ ਆ ਸਲਵਾਰ ਦੇ ਉੱਪਰ ਵੀ ਤੇ ਸ਼ਰਟ ਤੇ ਵੀ। ਪ੍ਰਿੰਟਿੰਗ ਇੰਨੀ ਕੁ ਪਿਆਰੀ ਇਹਨਾਂ ਸੂਟਾਂ ਦੀ। ਇਹ ਹੈਗਾ ਜੀ ਇਹਨਾਂ ਦੇ ਨਾਲ ਸ਼ਾਲ ਦੁਪੱਟਾ।
2500, ਸ਼ਿਪਿੰਗ ਰਹੂਗੀ ਐਕਸਟਰਾ 80 ਰੁਪੀਸ। ਉਹ ਸੌਰੀ, ਸੇਮ ਦੇ ਵਿੱਚ ਹੀ ਹੈਗੇ ਨੇ ਇਹ ਵਾਲਾ ਕਲਰ ਮੈਰੂਨ, ਜਿਹੜਾ ਤੁਹਾਨੂੰ ਬਲੈਕ ਦਿਖਾਇਆ, ਬਲੈਕ ਦੇ ਵਿੱਚ ਇਹ ਮੈਰੂਨ ਜਿਹਾ ਸ਼ੇਡ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ, ਤੇ ਇਹ ਹੈਗਾ ਇਹਦਾ ਸ਼ਾਲ ਦੁਪੱਟਾ। ਸ਼ਿਪਿੰਗ ਨੂੰ ਕਾਫੀ ਜਣੇ ਇਗਨੋਰ ਮਾਰ ਦਿੰਦੇ ਆ, ਪਲੀਜ਼ ਇਗਨੋਰ ਨਾ ਮਾਰਿਆ ਕਰੋ, ਨਾ ਫਿਰ ਦੁਬਾਰਾ ਦੁਬਾਰਾ ਐਂਟਰੀਆਂ ਪਵਾਇਆ ਕਰੋ। ਰਿਕੁਐਸਟ ਹੈ, ਤੁਸੀਂ ਪਹਿਲਾਂ ਹੀ ਅਗਰ ਤਾਂ ਮੈਂ ਕਰ ਦਵਾਂ ਇਹਨਾਂ ਦਾ 2580 ਪ੍ਰਾਈਸ ਆ ਤਾਂ ਜ਼ਿਆਦਾ ਬੈਸਟ ਹੈ ਜੀ। ਇਹ ਹੈਗੀ ਹੈ ਜੀ ਸਲਵਾਰ, ਬਹੁਤ ਸੋਹਣੇ ਪ੍ਰਿੰਟ ਦੇ ਨਾਲ। ਇਹ ਪ੍ਰਿੰਟਿੰਗ ਆ, ਇਦਾਂ ਲੱਗਦਾ ਜਿਵੇਂ ਪੇਂਟ ਹੁੰਦਾ ਏ, ਹੈਂਡ ਪੇਂਟ, ਠੀਕ ਹੈ। ਇਹ ਹੈਗੀ ਹੈ ਜੀ ਇਹਦੀ ਸ਼ਰਟ ਤੇ ਨਾਲ ਹੈਗਾ ਬਹੁਤ ਪਿਆਰਾ ਜਿਹਾ ਸ਼ਾਲ। ਇਹ ਦੇਖੋ, ਇਹ ਸ਼ਾਲ ਇਹਦਾ। ਨੈਕਸਟ ਦਿਖਾ ਰਹੀ ਹਾਂ ਤੁਹਾਨੂੰ। ਇਹ ਲਾਈਟ ਜਿਹੇ ਸ਼ੇਡ ਨੇ, ਹਰੇਕ ਏਜ ਵਾਸਤੇ ਸੂਟ ਨੇ ਜੀ। ਤੇ ਇਹਦੇ ਨਾਲ ਇਹ ਵਾਲੀ ਤਾਂ ਰਹੇਗੀ ਪ੍ਰਿੰਟਡ ਸਲਵਾਰ, ਠੀਕ ਹੈ। ਪ੍ਰਿੰਟ ਸਲਵਾਰ ਦਾ ਬਹੁਤ ਅੱਛਾ। ਇਹ ਹੈਗੀ ਆ ਜੀ ਇਹਦੇ ਨਾਲ ਸ਼ਰਟ, ਇਦਾਂ ਦੀ ਲੁੱਕ ਆਏਗੀ। ਇਹ ਸਲਵਾਰ ਆ ਗਈ ਲਾਈਟ, ਇਹ ਆ ਗਈ ਇਹਦੀ ਸ਼ਰਟ, ਨਾਲ ਹੈਗਾ ਦੁਪੱਟਾ। 2580 ਇਹਨਾਂ ਦਾ ਪ੍ਰਾਈਸ, ਠੀਕ ਹੈ ਜੀ। ਸੇਮ ਦੇ ਵਿੱਚ ਇਹ ਕਲਰ ਆ, ਇਹ ਗ੍ਰੇ ਜਿਹੀ ਟੋਨ ਦੇ ਉੱਪਰ ਕਲਰ ਆ ਜਾਂਦਾ ਹੈ। ਇਦਾਂ ਦੀ ਇਹਦੀ ਸਲਵਾਰ ਰਹੇਗੀ। ਸਲਵਾਰ ਵੀ ਤੁਹਾਨੂੰ ਮੈਂ ਦਿਖਾਈ ਦਿੰਨੀ ਆ। ਇਹ ਹੈਗੀ ਹੈ ਜੀ ਸਲਵਾਰ, ਠੀਕ ਹੈ ਜੀ। ਬਹੁਤ ਸੋਹਣੇ ਜਿਹੇ ਪ੍ਰਿੰਟ ਇਹਨਾਂ ਦੇ। ਨੈਕਸਟ ਪ੍ਰਿੰਟ ਕਰੀਮ ਕਲਰ ਤੇ ਆਫ ਵਾਈਟ ਤੇ। ਇਹ ਹੈਗਾ ਜੀ ਇਹਦਾ ਸਲਵਾਰ ਦਾ ਸਟੱਫ ਤੇ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ। ਸਾਰੇ ਹੀ ਸੂਟਾਂ ਦੇ ਪ੍ਰਿੰਟ ਬਹੁਤ ਸੋਹਣੇ ਆ। ਲਾਈਨਿੰਗ ਲਗਾ ਕੇ ਬਣਾ ਲਓਗੇ, ਸੂਟ 'ਚ ਜਾਨ ਪੈ ਜਾਏਗੀ ਤੁਹਾਡਾ, 2-3 ਸਾਲ ਸੂਟ ਕਿਤੇ ਨਹੀਂ ਜਾਂਦਾ ਅਗਰ ਤੁਸੀਂ ਰੈਗੂਲਰ ਵੀ ਪਾਉਂਦੇ ਹੋ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਦੇਖੋ ਜਿੱਦਾਂ ਨਾ ਪ੍ਰਿੰਟਿੰਗ ਕਿੰਨੀ ਪਿਆਰੀ ਲੱਗਦੀ ਹੈ ਸਾਈਡ ਦੇ ਬਾਰਡਰਾਂ ਤੇ, ਸੈਂਟਰ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਹੈਗੇ ਨੇਵੀ ਕਲਰ, ਠੀਕ ਹੈ ਜੀ, ਸੇਮ ਹੀ ਡਿਜ਼ਾਈਨ 'ਚ ਨੇਵੀ ਕਲਰ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਤੇ ਇੱਕ ਕਲਰ ਹੈਗਾ ਇਹ ਲਾਈਟ ਪਰਪਲ ਜਿਹਾ ਕਲਰ, ਬਹੁਤ ਸੋਹਣਾ ਸ਼ੇਡ ਹੈ ਵੀ। ਇਹ ਜਿਹੜਾ ਮੈਂ ਸੂਟ ਖੋਲ੍ਹਿਆ, ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ।
ਇਹ ਦੇਖੋ, ਇਹ ਪ੍ਰਿੰਟ ਕਿੰਨੇ ਪਿਆਰੇ ਆ, ਬਹੁਤ ਸੋਹਣੇ ਜਿਹੇ ਪ੍ਰਿੰਟ ਆ ਇਹ। ਕਿੰਨਾ ਪਿਆਰਾ ਪ੍ਰਿੰਟ ਹੈ ਸੂਟ ਦਾ। ਮੈਰੂਨ ਕਲਰ ਦਾ ਉੱਪਰ ਵਰਕ ਹੋਇਆ ਹੋਇਆ ਹੋਵੇ ਥੋੜਾ ਥੋੜਾ ਜਿਹਾ, ਬਹੁਤ ਸੋਹਣੀ ਗ੍ਰੇਸ ਆਏਗੀ ਜੀ, ਬਹੁਤ ਸੋਹਣਾ ਸੂਟ ਬਣੇਗਾ। ਇਹ ਰਸਟੀ ਮੈਰੂਨ ਜਿਹਾ ਵਿੱਚ ਕਲਰ ਇਹਦੇ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ। ਇਹ ਹੈਗਾ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਪ੍ਰਿੰਟ ਕਲਰ ਮਿਲ ਜਾਣਗੇ। ਪ੍ਰਿੰਟਿੰਗ ਤਾਂ ਤੁਸੀਂ ਦੇਖ ਹੀ ਰਹੇ ਹੋ ਸਾਰੀ। ਇਹਦੇ ਵਿੱਚ ਇੱਕ ਕਲਰ ਮੈਰੂਨ ਸ਼ੇਡ ਆ, ਬਹੁਤ ਪਿਆਰਾ ਕਲਰ ਹੈ। ਤੁਸੀਂ ਖੁਦ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਪ੍ਰਿੰਟ ਕਿੱਦਾਂ ਲੱਗਦੇ ਆ ਜੀ ਇਹ। ਮੈਨੂੰ ਤਾਂ ਪਰਸਨਲੀ ਬਹੁਤ ਸੋਹਣੇ ਲੱਗਦੇ ਆ। ਇਹ ਹੈਗਾ ਜੀ ਕਰੀਮ ਕਲਰ ਦੇ ਉੱਪਰ ਪ੍ਰਿੰਟ, ਦੇਖੋ। ਇਹ ਹੈਗੀ ਇਹਦੀ ਸਲਵਾਰ, ਠੀਕ ਹੈ, ਤੇ ਇਹ ਹੈਗਾ ਇਹਦਾ ਦੁਪੱਟਾ। ਇੱਕ ਮਿਲ ਜੇਗਾ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ ਇਹ ਪਰਪਲ ਜੀ ਟੋਨ। ਸਲਵਾਰਾਂ ਸਭ ਦੀਆਂ ਜਿੱਦਾਂ ਇਹ ਵਾਈਟ ਆ ਫੁੱਲਾਂ ਵਾਲੀ, ਇਦਾਂ ਹੀ ਰਹਿਣਗੀਆਂ। ਦੇਖੋ, ਇਹਦੇ ਵਿੱਚ ਆ ਪੈਕ ਕੀਤੀ ਹੋਈ, ਇਹ ਛੋਟੇ ਛੋਟੇ ਫਲਾਵਰ ਜਿਹੇ ਨੇ ਵਿੱਚ, ਠੀਕ ਹੈ। ਇਹਦਾ ਦੁਪੱਟਾ, ਡਿਜ਼ਾਈਨ ਬਹੁਤ ਪਿਆਰਾ ਹੈ, ਬਹੁਤ ਸੋਹਣਾ ਡਿਜ਼ਾਈਨ। ਇੱਕ ਕਲਰ ਹੈਗਾ ਇਹਦੇ ਵਿੱਚ ਬਲੈਕ। ਬਲੈਕ ਦੀ ਸਲਵਾਰ ਵੀ ਬਹੁਤ ਸੋਹਣੀ ਆ। ਮਤਲਬ ਫੁੱਲਾਂ ਵਾਲੀਆਂ ਹੀ ਨੇ ਸਭ ਦੀਆਂ ਸਲਵਾਰਾਂ। ਦੇਖੋ, ਕੁਛ ਐਦਾਂ ਦੀ ਲੁੱਕ ਆਏਗੀ ਬਣਨ ਤੋਂ ਬਾਅਦ। ਇਹ ਹੈਗਾ ਦੁਪੱਟਾ, ਕਿੰਨਾ ਪਿਆਰਾ ਪੀਸ ਲੱਗਦਾ। ਸੇਮ ਦੇ ਵਿੱਚ ਬਲੈਕ 'ਚ ਤਿੰਨ ਚਾਰ ਪੀਸ ਹੈਗੇ ਨੇ ਜੀ। ਇਹ ਵੀ ਬਲੈਕ ਹੀ ਆ ਤੇ ਇਹ ਵੀ ਬਲੈਕ ਹੀ ਆ। ਸੇਮ ਦੇ ਵਿੱਚ ਤਿੰਨ ਪੀਸ ਹੈਗੇ ਆ। ਤੇ ਇੱਕ ਕਲਰ ਇਹ ਨਵਾਂ ਜਿਹਾ ਸ਼ੇਡ ਆ, ਬਿਲਕੁਲ ਬਹੁਤ ਪਿਆਰਾ ਜਿਹਾ। ਇਹਦੀ ਇਹ ਹੈਗੀ ਆ ਜੀ ਸਲਵਾਰ। ਨਾ ਇਹ ਗ੍ਰੀਨ ਕਲਰ ਆ, ਨਾ ਫਰੋਜ਼ੀ ਕਲਰ ਆ, ਇਹ ਅਲੱਗ ਜਿਹਾ ਹੀ ਸ਼ੇਡ ਆ ਬਿਲਕੁਲ, ਠੀਕ ਹੈ ਜੀ। ਇਹ ਸੇਮ ਜਿਹੜਾ ਸਭ ਤੋਂ ਪਹਿਲਾਂ ਮੈਂ ਪ੍ਰਿੰਟ ਖੋਲਿਆ ਹੋਇਆ ਯੈਲੋ ਜਿਹਾ, ਉਹਦੇ ਵਿੱਚ ਹੀ ਨੇ ਕਲਰ ਸਾਰੇ। ਇਹਦੇ ਵਿੱਚ ਵੀ ਦੋ ਸੂਟ ਹੈਗੇ। ਇਹ ਜਿਹੜਾ ਸਭ ਤੋਂ ਪਹਿਲਾਂ ਸੂਟ ਖੋਲਿਆ ਸੀਗਾ ਜੀ, ਉਹਦੇ ਵਿੱਚ ਵੀ ਦੋ ਹੈਗੇ ਤੇ ਇਹ ਸੂਟ ਵੀ ਮੈਂ ਤੁਹਾਨੂੰ ਦਿਖਾਤਾ ਕਰੀਮ ਕਲਰ ਦਾ। ਇਸ ਪ੍ਰਿੰਟ 'ਚ ਕਾਫੀ ਤੁਹਾਨੂੰ ਡਬਲ ਡਬਲ ਸੂਟ ਮਿਲ ਜਾਣਗੇ, ਕਿਉਂਕਿ ਬਹੁਤ ਪਿਆਰਾ ਪ੍ਰਿੰਟ ਆ। ਨੈਕਸਟ ਹੈਗਾ ਜੀ ਇਹ ਬਰੀਕ ਪ੍ਰਿੰਟ ਦੇ ਉੱਪਰ ਮੈਰੂਨ ਕਲਰ, ਠੀਕ ਹੈ। ਇਹ ਰਹੇਗੀ ਜੀ ਇਹਦੀ ਬਰੀਕ ਪ੍ਰਿੰਟ ਦੇ ਉੱਪਰ ਇਹ ਸਲਵਾਰ। ਐਦਾਂ ਰਹੂਗਾ ਜੀ ਇਹ ਵਾਲਾ ਸੂਟ, ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗੀ ਸ਼ਰਟ।
2500 ਪ੍ਰਾਈਸ ਆ, 80 ਰੁਪੀਸ ਸ਼ਿਪਿੰਗ ਚਾਰਜਸ ਲੱਗਣਗੇ ਜੀ ਇਹਨਾਂ ਦੇ, ਕਿਉਂਕਿ ਹੈਵੀ ਹੈ ਥੋੜ੍ਹਾ ਜਿਹਾ weight ਇਹਨਾਂ ਦੇ ਵਿੱਚ। ਤੇ ਇੱਕ ਹੈਗਾ ਕਲਰ, ਸਿੰਗਲ ਕਲਰ ਦੇ ਵਿੱਚ ਇਹ। ਇਹ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਇਹਦੀ ਸਲਵਾਰ ਆ ਤੇ ਸ਼ਰਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। 2500 ਪ੍ਰਾਈਸ ਆ ਜੀ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਠੀਕ ਹੈ, ਨੈਕਸਟ ਤੁਹਾਨੂੰ ਡਿਜ਼ਾਈਨ ਦਿੰਨੇ ਆ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇਹ ਦੇਖੋ, ਇਹ ਸਲਵਾਰ ਦਾ ਪ੍ਰਿੰਟ ਕਿੰਨਾ ਸੋਹਣਾ ਹੈ। ਇਹ ਹੈਗੀ ਜੀ ਸ਼ਰਟ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਆ। ਇਹ ਹੈਗਾ ਇਹਦਾ ਸ਼ਾਲ। ਮਤਲਬ ਜਦੋਂ ਤੁਹਾਡੇ ਕੋਲੇ ਸੂਟ ਆਏਗਾ, ਤੁਸੀਂ ਵਾਕਈ ਕਹੋਗੇ ਵੀ ਸਟੱਫ ਵੀ ਬਹੁਤ ਜ਼ਿਆਦਾ ਫਾਈਨ ਆ ਤੇ ਪ੍ਰਾਈਸ ਦੇ ਅਕੋਰਡਿੰਗ ਕੁਝ ਅਲੱਗ ਹੈ ਜੀ। 3300 ਪ੍ਰਾਈਸ ਸੀਗਾ ਇਹਨਾਂ ਸੂਟਾਂ ਦਾ, ਕਿਉਂਕਿ ਹੁਣ ਧੁੰਦ ਪੂਰੀ ਜ਼ੋਰਾਂ ਤੇ ਇਸ ਟਾਈਮ, ਠੰਡ ਆ ਜਿਹੜੀ, ਤੇ ਇੱਕਦਮ ਤੋਂ ਹੀ ਹੁਣ ਠੰਡ ਚਲੇ ਜਾਏਗੀ। ਇਹ ਜਨਵਰੀ ਤੇ ਜ਼ਿਆਦਾ ਠੰਡ ਹੁੰਦੀ ਆ ਫਿਰ ਹੁਣ। ਠੀਕ ਹੈ ਜੀ, ਦੇਖੋ ਬਹੁਤ ਪਿਆਰਾ ਪ੍ਰਿੰਟ। ਹਾਂਜੀ, ਇਹ ਤਾਂ ਸੀਗੇ ਸਾਰੇ ਬਿਲਕੁਲ ਨਵੇਂ ਡਿਜ਼ਾਈਨ, ਨਵਾਂ ਫੈਬਰਿਕ, ਨਵੇਂ ਨਵੇਂ ਜਿਹੇ ਪ੍ਰਿੰਟ। ਤੇ ਇੱਕ ਸੂਟ ਮੈਂ ਤੁਹਾਨੂੰ ਦਿਖਾਨੀ ਆ, ਇਹ ਮੈਂ ਦਿਖਾਇਆ ਹੋਇਆ ਰਿਪੀਟ ਸੈੱਟ ਤੁਹਾਨੂੰ ਦਿਖਾਉਣ ਲੱਗੀ ਆ, ਕਿਉਂਕਿ ਇਹਨਾਂ ਦੀ ਮੇਰੇ ਕੋਲ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਸੀਗੀਆਂ ਸੂਟਾਂ ਦੀਆਂ ਤੇ ਮੈਂ ਰਿਪੀਟ ਸੈੱਟ ਮੰਗਾਇਆ। ਇਹ ਸੀਗਾ ਜੀ 2850 ਕੁ ਸਮਥਿੰਗ, ਇੰਨਾ ਕੁ ਪ੍ਰਾਈਸ ਸੀਗਾ ਇਹ। ਫਿਰ ਮੈਂ ਤਿੰਨ ਸੈੱਟ ਮੰਗਾਏ ਨੇ ਇਹਦੇ, ਕਿਉਂਕਿ ਬਹੁਤ ਸਾਰੇ ਇਹਦੇ ਮੈਨੂੰ ਮੈਸੇਜ ਆਉਂਦੇ ਆ, ਤਾਂ ਕਰਕੇ ਇਹ ਮੈਂ ਤੁਹਾਨੂੰ ਇਸ ਟਾਈਮ ਹੁਣ ਦੇ ਰਹੀ ਹਾਂ ਸੇਮ ਹੀ ਪ੍ਰਾਈਸ 'ਚ, 2500 ਦੇ ਵਿੱਚ ਹੀ। ਇੱਕ ਇੱਕ ਨਾਲ ਦੇ ਤੁਹਾਨੂੰ ਤਿੰਨ ਤਿੰਨ ਸੂਟ ਮਿਲ ਜਾਣਗੇ ਜੀ। ਪਿਓਰ ਵੂਲਨ ਹੈ ਜੀ, ਪਿਓਰ ਵੂਲਨ। ਤਿੱਲੇ ਦੇ, ਮਤਲਬ ਆਰੀ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਨੂੰ, ਜਿਹੜਾ ਫਰੰਟ ਆ। 3 ਮੀਟਰ ਦੀ ਸ਼ਰਟ ਹੈ ਜੀ, ਇਹ ਰਾਖੀ ਬ੍ਰਾਂਡ ਆ। ਠੀਕ ਹੈ, ਇਹ ਬੈਕ ਸਾਈਡ ਆ, ਇਹ ਬੈਕ ਦਾ ਪੱਲਾ ਆ ਗਿਆ ਤੇ ਇਹ ਆ ਗਈਆਂ ਬਾਜੂ। ਇਹ 3 ਮੀਟਰ ਦੀ ਸ਼ਰਟ ਨਾਲ ਜਿਨ੍ਹਾਂ ਦੇ ਬਹੁਤ ਹੈਵੀ ਘੇਰੇ ਆ, ਉਹ ਬਹੁਤ ਈਜ਼ੀਲੀ ਇਹਨਾਂ ਸੂਟਾਂ ਨੂੰ ਬਣਵਾ ਸਕਦੇ ਆ, ਨਾ ਬਾਹਾਂ 'ਚ ਜੋੜ ਆਵੇ। ਤੇ ਇਹਦੇ ਨਾਲ 3 ਮੀਟਰ ਦੀ ਸਲਵਾਰ ਆ, ਸਲਵਾਰ ਦਾ ਸਟੱਫ ਵੀ ਬਹੁਤ ਹੈਵੀ ਆ। ਇਹ ਹੈਗਾ ਜੀ ਮਸਲੀਨ ਦਾ ਦੁਪੱਟਾ, ਮੋਡਾਲ ਮਸਲੀਨ। ਠੀਕ ਹੈ, ਲੰਮਾ ਚੌੜਾ ਦੁਪੱਟਾ। ਇਹ ਵੀ ਹੁਣ ਤੁਹਾਨੂੰ 2500 ਸੂਟ ਦੀ ਕੋਸਟ ਆ ਤੇ 80 ਰੁਪੀਸ ਇਹਨਾਂ ਦੇ ਸ਼ਿਪਿੰਗ ਚਾਰਜਸ ਲੱਗਣਗੇ ਜੀ।
ਸੇਮ ਦੇ ਵਿੱਚ ਕਲਰ ਦੇਖ ਲਓ, ਇਹ ਪਰਪਲ, ਇਹ ਹੈਗਾ ਸਕਿਨ ਜਿਹਾ ਕਲਰ ਆ, ਬਹੁਤ ਸੋਹਣਾ ਬੇਜ, ਤੇ ਇਹ ਹੈਗਾ ਪਰਪਲ ਜਿਹਾ ਡਾਰਕ ਕਾਫੀ ਜਿਹਾ, ਕਾਫੀ ਵੀ ਨਹੀਂ ਹੈਗਾ, ਪਰਪਲ ਟੋਨ ਤੇ ਹੀ ਆ ਜਾਂਦਾ ਹੈ। ਠੀਕ ਹੈ ਜੀ, ਕਲਰ ਸਾਰੇ ਬਹੁਤ ਪਿਆਰੇ ਪਿਆਰੇ ਜਿਹੇ ਆ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਤੇ ਸਾਰਿਆਂ ਦਾ ਪ੍ਰਾਈਸ ਹੈਗਾ ਜੀ 2500, ਸ਼ਿਪਿੰਗ ਲੱਗੇਗੀ ਐਕਸਟਰਾ। 2580 ਰੁਪਏ 'ਚ ਤੁਹਾਨੂੰ ਅੱਜ ਦੀ ਸਾਰੀ ਹੀ ਵੀਡੀਓ ਦੇ ਸੂਟ ਪੋਸਟ ਕਰਨਗੇ। ਤੇ ਬਾਕੀ ਜਿਨ੍ਹਾਂ ਨੇ ਜੋ ਵੀ ਸੂਟ ਲੈਣਾ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ 'ਤੇ ਉਹਦੀ ਪਿਕ ਸੈਂਡ ਕਰ ਸਕਦੇ ਹੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਲੱਗੀ। ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ thank you so much.